ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸ਼ਾਹੀ ਸ਼ਹਿਨਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ, ਜੋ ਮੂਲ ਨਾਨਕਸ਼ਾਹੀ ਕੈਲੰਡਰ ਮੁਤਾਬਕ ਪੰਜ ਜਨਵਰੀ ਨੂੰ ਮਨਾਇਆ ਜਾ ਰਿਹਾ। ਅੱਜ ਗੁਰਦੁਆਰਾ Warsaw ਦੇ ਵਿੱਚ ਵੀ ਸ਼ਾਮ ਦੇ ਦੀਵਾਨ ਰੱਖੇ ਗਏ ਆ ਤੇ ਸਿੱਖ ਸੰਗਤਾਂ ਜਿਹੜੀਆਂ ਤੇ ਆ ਮੁੰਡੇ ਸਾਡੇ ਸੰਗਤਾਂ ਵਾਸਤੇ ਤੇ ਪਕੌੜੇ ਲੰਗਰ ਜਿਹੜਾ ਹੈ ਹੁਣ ਤਿਆਰੀ ਹੋ ਰਹੀ ਹੈ ਤੇ ਸੰਗਤਾਂ ਤੁਰੀਆਂ ਆ ਰਹੀਆਂ ਤੇ ਆ ਮੁੰਡੇ ਲੱਗੇ ਹੋਏ ਆ, ਆਹ ਕੜਾਹੀਆਂ ਰੱਖੀਆਂ ਤੇ ਸੇਵਾ 'ਚ ਸਾਡੇ ਬਲ ਸਾਹਿਬ ਨੇ ਲੱਗੇ ਹੋਏ ਆ ਤੇ ਜਿਹੜੀ ਹੈ ਸ਼ੁਰੂਆਤ ਸੇਵਾ ਦੀ ਹੋ ਚੁੱਕੀ ਹੈ ਤੇ ਸੰਗਤਾਂ ਵਾਸਤੇ ਤਿਆਰ ਹੋ ਰਹੀ ਹੈ ਲੰਗਰ ਦੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਸਾਨੂੰ ਸਾਰਿਆਂ ਨੂੰ ਗੁਰਸਿੱਖੀ ਜੀਵਨ ਚੜ੍ਹਦੀ ਕਲਾ ਬਖਸ਼ਿਸ਼ ਕਰਨ ਤੇ ਅਸੀਂ ਗੁਰੂ ਦੇ ਨਾਲ, ਗੁਰੂ ਦੀ ਵਿਚਾਰਧਾਰਾ, ਗੁਰੂ ਸ਼ਬਦ ਤੇ ਗੁਰੂ ਸਿਧਾਂਤ ਦੇ ਨਾਲ ਜੁੜ ਕੇ ਇਸ ਤਰ੍ਹਾਂ ਪਹਿਰਾ ਦਿੰਦੇ ਰਹੀਏ, ਕਿਉਂਕਿ ਹਾਲਾਤ ਆਪਾਂ ਜਦੋਂ ਵੇਖਦੇ ਹਾਂ ਸਾਡੇ ਪੰਜਾਬ ਦੇ ਤੇ ਐਡੇ ਵਧੀਆ ਨਹੀਂ ਆ। ਜਿਹੜਾ ਮਰਜ਼ੀ ਉੱਠਦਾ ਨਸ਼ੇੜੀ ਕਿਸੇ ਨੂੰ ਗੋਲੀ ਮਾਰ ਜਾਂਦਾ, ਜਾਂ ਇਹ ਹਾਲਾਤ ਜਿਹੜੇ ਆ ਬੜੇ ਦੁਖਦਾਈ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿੱਖਿਆ ਤੋਂ ਅਸੀਂ ਕਾਫੀ ਦੂਰ ਚਲਾ ਗਏ ਹਾਂ ਇਹਨਾਂ ਚੀਜ਼ਾਂ ਤੋਂ। ਅਤੇ ਮੇਰੇ ਪਾਤਸ਼ਾਹ ਨੇ ਜ਼ੁਲਮ ਦੇ ਖਿਲਾਫ ਜਿਹੜੀ ਹੈ ਉਹ ਤਲਵਾਰ ਉਠਾਈ ਸੀ ਤੇ ਮਹਾਰਾਜ ਕਹਿੰਦੇ ਕਿ ਮੇਰਾ ਕੋਈ ਸ਼ੌਂਕ ਨਹੀਂ ਹੈ, ਕਿਉਂਕਿ ਚੂੰਕਾ ਰਾਜ ਹਮਾ ਹੀਲ ਤੇ ਦਰ ਗੁਜਸਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਮਹਾਰਾਜ ਕਹਿੰਦੇ ਸੀ ਕਿ ਹੱਥ ਵਿੱਚ ਤਲਵਾਰ ਲੈਣੀ ਇਹ ਮੇਰੀ ਮੇਰੀ ਮਜਬੂਰੀ ਹੈ, ਕਿਉਂਕਿ ਔਰੰਗਜ਼ੇਬ ਤੇਰੇ ਜ਼ੁਲਮ ਦੀ ਹੱਦ ਜਿਹੜੀ ਹੈ ਉਹ ਵੱਧ ਗਈ ਹੈ ਤੇ ਹੁਣ ਇਸ ਕਰਕੇ ਇਹਨੂੰ ਰੋਕਣਾ ਬੜਾ ਜ਼ਰੂਰੀ ਹੈ। ਜਦੋਂ ਗੁਰੂ ਦੀ ਬਾਣੀ, ਗੁਰੂ ਦਾ ਸਿਧਾਂਤ, ਗੁਰੂ ਦਾ ਇਤਿਹਾਸ ਸਾਡੇ ਕੋਲ ਹੋਵੇਗਾ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਹੋਵੇਗੀ, ਆਪਣੇ ਗੁਰੂਆਂ ਦੇ ਗੁਰਪੁਰਬ ਮਨਾਉਣੇ, ਉਹਨਾਂ ਦੀ ਜ਼ਿੰਦਗੀ 'ਚ ਲਾਗੂ ਕਰਨਾ, ਉਹਨਾਂ ਦੇ ਜੀਵਨ ਨੂੰ, ਉਹਨਾਂ ਦੀਆਂ ਸਿੱਖਿਆਵਾਂ ਨੂੰ, ਅਸੀਂ ਇਹਨਾਂ ਚੀਜ਼ਾਂ ਤੋਂ ਬਚਾਂਗੇ। ਜਿਹੜਾ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਨਾ ਕਿ ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਵਸਦਾ ਗੁਰਾਂ ਦੇ ਨਾਮ, ਗੁਰਾਂ ਦੇ ਨਾਮ 'ਤੇ ਵਸਣ ਵਾਲਾ ਪੰਜਾਬ ਜਿੱਥੇ ਇੰਨੀ ਹਾਲਾਤ ਦੁਰਗਤੀ ਜਦੋਂ ਹੋ ਜਾਂਦੀ ਹੈ, ਸਾਨੂੰ ਦੁੱਖ ਲੱਗਦਾ ਇਸ ਗੱਲ ਦਾ ਵੀ ਉੱਥੇ ਦੇ ਗੁਰੂ ਦੀ ਸਿੱਖਿਆ ਲਾਗੂ ਹੋਣੀ ਚਾਹੀਦੀ ਹੈ। ਕੁਝ ਸਰਕਾਰ ਦੀਆਂ ਵੀ ਗਲਤੀਆਂ ਨੇ ਅਤੇ ਨਸ਼ਾ ਜਿਹੜਾ ਆ ਇਹ ਓਨਾ ਚਿਰ ਨਹੀਂ ਹਟ ਸਕਦਾ ਜਿੰਨਾ ਚਿਰ ਬੰਦਾ ਖੁਦ ਨਹੀਂ ਕਹਿੰਦਾ ਕਿ ਮੈਂ ਨਸ਼ਾ ਨਹੀਂ ਕਰਨਾ। ਕਿਉਂਕਿ ਅਸੀਂ ਕੀਤਾ ਕੀ ਹੋਇਆ ਵੀ ਇਹ ਅਸੀਂ ਕਹਿੰਦੇ ਹਾਂ ਸਰਕਾਰਾਂ ਹਟਾਉਣ, ਸਰਕਾਰਾਂ ਨੂੰ ਕੀ ਲੋੜ ਹੈ ਨਸ਼ਾ ਨਸ਼ੇ ਹਟਾਉਣ ਦੀ, ਉਹਨਾਂ 'ਤੇ ਸਾਡਾ ਸੱਤਿਆਨਾਸ਼ ਕਰਨਾ ਹੁੰਦਾ। ਇਸ ਕਰਕੇ ਸਾਨੂੰ ਖੁਦ ਹੀ ਬਚਣਾ ਪੈਂਦਾ ਇਹਨਾਂ ਚੀਜ਼ਾਂ ਤੋਂ। ਅਤੇ ਮੈਂ ਤਾਂ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੁਰਪੁਰਬ ਦੇ ਉੱਤੇ ਸਿੱਖ ਸੰਗਤਾਂ ਨੂੰ, ਜਿਹੜੇ ਨੌਜਵਾਨਾਂ ਨੂੰ ਮੈਸੇਜ ਦੇਵਾਂਗਾ ਵੀ ਤੁਸੀਂ ਖੁਦ ਪ੍ਰਣ ਕਰੋ ਕਿ ਨਸ਼ਾ ਨਹੀਂ ਕਰਨਾ। ਸਰਕਾਰਾਂ ਤੋਂ ਤੁਸੀਂ ਬਿਲਕੁਲ ਆਸ ਨਾ ਰੱਖੋ, ਤੇ ਕਹਿੰਦੀ ਆ ਕਿ ਤੁਸੀਂ ਨਸ਼ੇ ਖਾਓ ਤੇ ਮਰੋ। ਇਸ ਕਰਕੇ ਆਹ ਗੁਰੂ ਦੀ ਸੇਵਾ ਨੌਜਵਾਨ ਮੁੰਡੇ ਕਰ ਰਹੇ ਆ ਤੇ ਆਹ ਵੇਖੋ, ਇਸ ਤਰ੍ਹਾਂ ਸੇਵਾ ਨਾਲ ਜੁੜਾਂਗੇ, ਬਾਣੀ ਨਾਲ ਜੁੜਾਂਗੇ ਤੇ ਸਿੱਖ ਦਾ ਜਿਹੜਾ ਮੱਛੀ ਦਾ ਜੀਵਨ ਜਿਹੜਾ ਉਹ ਪਾਣੀ ਹੈ ਤੇ ਪਾਣੀ ਤੋਂ ਬਗੈਰ ਮਰ ਜਾਂਦੀ ਹੈ, ਤੇ ਸਿੱਖ ਦਾ ਜੀਵਨ ਬਾਣੀ ਹੈ ਤੇ ਬਾਣੀ ਤੇ ਬਾਣੀ ਤੇ ਸਾਨੂੰ ਗੁਰੂ ਸਾਹਿਬ ਨੇ ਧਾਰਮਿਕ ਬਣਾਇਆ।
ਉੱਚੇ ਸੁੱਚੇ ਕਰੈਕਟਰ ਦਾ ਨਾਮ ਸਿੱਖ ਹੈ, ਉੱਚੇ ਕਿਰਦਾਰ ਦਾ ਨਾਮ ਸਿੱਖ ਹੈ, ਉੱਚੇ ਸੁੱਚੇ ਜੀਵਨ ਦਾ ਨਾਮ ਸਿੱਖ ਹੈ। ਉਹ ਸਿੱਖਿਆਵਾਂ ਗੁਰੂ ਦੀਆਂ ਅਸੀਂ ਆਪਣੀ ਜ਼ਿੰਦਗੀ 'ਚ ਲਾਗੂ ਕਰੀਏ ਤੇ ਫਿਰ ਕੋਈ ਸਾਡਾ ਜਿਹੜਾ ਹੈ ਇਹ ਭਲਾ ਜਿਹੜਾ ਇਹ ਹੋ ਸਕਦਾ ਤੇ ਸਾਡਾ ਇਹ ਇਹ ਫਰਜ਼ ਵੀ ਬਣਦੇ ਨੇ ਕਿ ਗੁਰੂ ਸਾਹਿਬ ਦੀ ਸਿੱਖਿਆ ਦੇ ਅਨੁਸਾਰ ਅਸੀਂ ਜੀਵਨ ਨੂੰ ਜੀਏ ਤੇ ਸਾਡਾ ਕਿਰਦਾਰ ਉੱਚਾ ਹੋਵੇ। ਤੇ ਕਿਉਂਕਿ ਸਾਡੇ ਕਿਰਦਾਰ ਦੀਆਂ ਗੱਲਾਂ ਜਿਹੜੀਆਂ ਨੇ ਉਹ ਤੇ ਦੁਸ਼ਮਣਾਂ ਨੇ ਕੀਤੀਆਂ ਜਿਹੜੇ ਸਾਡੇ ਨਾਲ ਲੜਦੇ ਨੇ। ਤੇ ਜਦੋਂ ਅਸੀਂ ਗੱਲਾਂ ਸੁਣਦੇ ਹਾਂ, ਕੁਛ ਹੋ ਰਿਹਾ, ਫਿਰ ਦੁਖਦਾਈ ਹੁੰਦਾ। ਕਿਉਂਕਿ ਮਹਾਰਾਜ ਕਿਰਪਾ ਕਰੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਦੀਆਂ ਸਿੱਖਿਆਵਾਂ ਸਾਡੀ ਜ਼ਿੰਦਗੀ 'ਚ ਲਾਗੂ ਹੋਣ ਤੇ ਅਸੀਂ ਬੜੇ ਮਾਣ ਤੇ ਸ਼ਾਨ ਤੇ ਸ਼ਬਦ ਸ਼ੌਕਤ ਨਾਲ ਆਪਣੀ ਜ਼ਿੰਦਗੀ ਨੂੰ ਜੀਏ ਔਰ ਗੁਰੂ ਦੇ ਆਸਰੇ ਤੇ ਗੁਰੂ ਦੇ ਭੈ ਵਿੱਚ। ਤੇ ਇਹ ਹੀ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਦੇ ਗੁਰਪੁਰਬ ਦੀਆਂ ਆਪ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।